ਮਿੰਟੂ ਜੀ, ਇੱਥੇ ਕੈਨੇਡਾ 'ਚ ਕੱਲ੍ਹ ਸਵੇਰੇ ਸਾਡਾ ਇੱਥੇ ਕੌਮੀ ਅਖਬਾਰ ਹੈ, ਉਹਨਾਂ ਨੇ ਸੂਤਰਾਂ ਦੇ ਹਵਾਲੇ ਤੋਂ ਇੱਕ ਖਬਰ ਪ੍ਰਕਾਸ਼ਿਤ ਕੀਤੀ ਸੀ ਕਿ hardeep singh nijjar ਦੇ ਕਤਲ ਵਾਲੇ ਮਾਮਲੇ ਦੇ ਵਿੱਚ ਦੋ ਵਿਅਕਤੀਆਂ ਦੀ ਗ੍ਰਿਫਤਾਰੀ ਆਉਂਦੇ ਹਫ਼ਤਿਆਂ ਦੇ ਵਿੱਚ ਕੈਨੇਡਾ ਦੀ ਪੁਲਿਸ ਵੱਲੋਂ ਕੀਤੀ ਜਾ ਸਕਦੀ ਹੈ ਤੇ ਉਸ ਬਾਰੇ ਅਜੇ ਹੋਰ ਕੋਈ ਵੇਰਵੇ ਨਹੀਂ ਦਿੱਤੇ ਗਏ। ਇੰਨਾ ਦੱਸਿਆ ਗਿਆ, ਅਗੇਨ ਸੂਤਰਾਂ ਦੇ ਹਵਾਲੇ ਤੋਂ ਇਹ ਸਾਰੀ ਗੱਲਬਾਤ ਹੈ ਕਿ ਜਿਹੜੇ ਵਿਅਕਤੀਆਂ ਨੇ ਹਮਲਾ ਕੀਤਾ ਸੀ ਉਹ ਦੋ ਜਣੇ ਕੈਨੇਡਾ ਦੇ ਵਿੱਚ ਹੀ ਨੇ ਤੇ ਪੁਲਿਸ ਉਹਨਾਂ ਦੀ ਬੀਤੇ ਸਮੇਂ ਤੋਂ ਨਿਗਰਾਨੀ ਕਰਦੀ ਆ ਰਹੀ ਹੈ। ਹੁਣ ਇਸ ਤੋਂ ਬਾਅਦ ਇਸ ਖਬਰ ਨੂੰ ਲੈ ਕੇ ਭਾਰਤ ਦੇ ਵਿੱਚ ਕਿਸ ਤਰ੍ਹਾਂ ਦਾ ਰਿਐਕਸ਼ਨ ਹੈ ਤੇ ਕੀ ਗੱਲਬਾਤ ਸੁਣਨ ਨੂੰ ਮਿਲ ਰਹੀ ਹੈ ਜੀ ਉੱਥੇ?
ਜੀ ਬਿਲਕੁਲ, ਇਸੇ ਬਿਹਾਫ ਤੇ ਅੱਜ indian media ਦੇ ਵਿੱਚ ਵੀ ਇਹ ਖਬਰ ਜਿਹੜੀ ਹੈ ਉਹ ਕਾਫੀ ਜ਼ਿਆਦਾ ਥਾਂ ਮੱਲ ਕੇ ਬੈਠੀ ਸੀਗੀ। ਤਾਂ ਇੱਥੇ ਵੀ ਇਹੀ ਦਾਅਵਾ ਕੀਤਾ ਗਿਆ ਜੋ ਤੁਸੀਂ ਸੂਚਨਾ ਦੇ ਰਹੇ ਹੋ, ਬਿਲਕੁਲ ਹੂ ਬਹੂ ਉਹੀ ਸੂਚਨਾ ਉਸੇ ਹਵਾਲੇ ਦੇ ਨਾਲ ਹੀ ਆ ਕਿ ਦੋ ਦੋਸ਼ੀ ਆ ਜਿਹੜੇ ਕਥਿਤ ਤੌਰ ਤੇ ਉਹਨਾਂ ਨੂੰ ਨਿਗਰਾਨੀ ਹੇਠ ਰੱਖਿਆ ਗਿਆ, ਮਤਲਬ ਕਿ ਪੂਰੀ ਨਿਗਰਾਨੀ ਹੇਠ ਆ ਤੇ ਕਿਸੇ ਵੇਲੇ ਵੀ ਗ੍ਰਿਫਤਾਰੀ ਹੋ ਸਕਦੀ ਆ। ਤਾਂ ਅੱਗੇ ਕੁਝ ਵੀ ਨਹੀਂ, ਕਿਆਫਾ ਕੁਝ ਵੀ ਨਹੀਂ ਹੈ, ਮਤਲਬ ਕਿ ਕੀ ਉਹਦੀਆਂ ਤਾਰਾਂ ਭਾਰਤ ਦੇ ਨਾਲ ਜੁੜਨਗੀਆਂ ਜਦੋਂ ਗ੍ਰਿਫਤਾਰੀ ਹੋਏਗੀ ਤਾਂ ਜਾਂ ਨਹੀਂ, ਉਸ ਬਾਰੇ ਕੁਝ ਨਹੀਂ ਹੈ, ਕੱਖ ਨਹੀਂ ਹੈ।
ਹੂੰ ਹੂੰ
ਤਾਂ ਇੱਥੇ ਵੀ ਗਲੋਬ ਐਂਡ ਮੇਲ ਰਿਪੋਰਟ ਦਾ ਹੀ ਕਿਤੇ ਨਾ ਕਿਤੇ ਜ਼ਿਕਰ ਹੈ, ਉਹਨੂੰ ਕੋਟ ਕੀਤਾ ਗਿਆ ਕਿ ਜੋ 18 ਜੂਨ ਨੂੰ ਹੱਤਿਆ ਹੋਈ ਸੀਗੀ hardeep singh nijjar ਦੀ, ਤਾਂ ਉਸ ਮਾਮਲੇ ਦੇ ਵਿੱਚ ਦੋ ਸ਼ੱਕੀ ਜਿਹੜੇ ਮਸ਼ਕੂਕ ਆ ਜਿਹੜੇ ਉਹ ਬਿਲਕੁਲ ਨਿਗਰਾਨੀ ਹੇਠ ਆ, ਕਿਸੇ ਵੇਲੇ ਵੀ ਗ੍ਰਿਫਤਾਰੀ ਹੋ ਸਕਦੀ ਹੈ ਤੇ ਫਿਰ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਕੀ ਤਾਰਾਂ ਭਾਰਤ ਦੇ ਨਾਲ ਜੁੜਦੀਆਂ।
ਜੀ
ਪਰ ਭਾਰਤ ਦੇ ਨਾਲ ਜੇਕਰ ਤਾਰਾਂ ਜੁੜਦੀਆਂ ਨੇ, ਕਾਲਪਨਿਕ ਇੱਕ ਪ੍ਰਸ਼ਨ ਹੈ ਜਾਂ ਸੰਭਾਵਨਾ ਹੈ, ਤਾਂ ਫਿਰ ਮਾਮਲਾ ਕਾਫੀ ਗੁੰਝਲਦਾਰ ਹੋ ਜਾਏਗਾ, ਕਿਉਂਕਿ ਇੱਕ ਪਾਸੇ US ਤੇ ਦੂਸਰੇ ਪਾਸੇ ਕੈਨੇਡਾ, ਤੇ ਕੈਨੇਡਾ ਦੇ ਨਾਲ ਇਹ ਰਿਸ਼ਤੇ ਜਿਹੜੇ ਆ ਉਹ ਤਰੇੜੇ ਇਸੇ ਕਰਕੇ ਗਏ ਆ ਕਿਉਂਕਿ ਇਹ ਦਾਅਵਾ ਕਰਦੇ ਆ ਕਿ ਕੈਨੇਡਾ ਸਿਰਫ ਦੋਸ਼ ਲਾਉਂਦਾ, ਸਬੂਤ ਨਹੀਂ ਦਿੰਦਾ।
ਜੀ ਜੀ
ਪਰ ਉਸ ਸੂਰਤ ਦੇ ਵਿੱਚ ਜੇ ਗ੍ਰਿਫਤਾਰੀਆਂ ਮਤਲਬ ਕਿ ਹੋ ਜਾਂਦੀਆਂ, ਚਾਰਜ ਸ਼ੀਟ ਤੁਹਾਡੇ ਇੱਥੇ ਨਾਲ ਦੀ ਨਾਲ ਫਾਈਲ ਹੋ ਜਾਂਦੀ ਹੈ, ਤੁਹਾਨੂੰ ਪਤਾ ਸਾਰਾ ਕੁਝ ਜਿਹੜਾ ਉਹ ਪ੍ਰੋਸੀਡਿੰਗ ਦੇ ਵਿੱਚ ਮੂਹਰੇ ਆ ਜਾਂਦਾ, ਤਾਂ ਫਿਰ ਬਹੁਤ ਇੱਕ ਉਲਟ ਦਿਸ਼ਾ ਨੂੰ ਕਹਾਣੀ ਚਲੇ ਜਾਏਗੀ। ਪਰ ਜੇ ਮੰਨ ਲਓ ਇਹ ਗੱਲ ਉਲਟ ਨਿਕਲਦੀ ਹੈ, ਇਹ ਹੁਣ ਆਪਾਂ ਕਹਿ ਲਓ ਕਿ ਕਾਲਪਨਿਕ ਹੀ ਗੱਲ ਕਰ ਰਹੇ ਹਾਂ ਕਿ ਉਲਟ ਨਿਕਲਦੀ ਹੈ, ਕੋਈ ਦਾਅਵਿਆਂ ਤੋਂ ਉਲਟ ਨਿਕਲਦੀ ਹੈ, ਤਾਂ ਰਿਸ਼ਤੇ ਤਦ ਵੀ ਮਧੁਰ ਨਹੀਂ ਰਹਿਣਗੇ, ਰਿਸ਼ਤੇ ਤਦ ਹੋਰ ਵੀ ਨੁਕਸਾਨੇ ਜਾ ਸਕਦੇ ਆ।
ਹੂੰ ਜੀ ਜੀ
ਸੋ ਕਹਿਣ ਦਾ ਮਤਲਬ ਹੈ ਕਿ ਕਾਫੀ ਕਰੂਸ਼ਲ ਹੈ, ਅਗਲੇ ਜੇ ਆਪਾਂ ਦੇਖੀਏ ਤਾਂ ਅਗਲੇ ਕੁਝ ਦਿਨਾਂ ਦਾ ਇਹ ਮਾਮਲਾ ਕਾਫੀ ਮਹੱਤਵਪੂਰਨ ਹੋ ਜਾਂਦਾ ਹੈ।
ਜੀ। ਮਿੰਟੂ ਜੀ, SSP ਘੋਟਣੇ ਨੇ ਜਥੇਦਾਰ ਕਾਂਕੇ ਦੇ ਗੋਲੀ ਮਾਰੀ ਸੀ, ਹੁਣ ਇਸ ਗੱਲ ਬਾਰੇ ਇਹ ਪੁਸ਼ਟੀ ਹੋ ਗਈ ਹੈ ਜੀ? ਕੀ ਗੱਲ ਸੁਣਨ ਨੂੰ ਮਿਲ ਰਹੀ ਹੈ ਹੋਰ?
ਦੇਖੋ, ਇਹ ਗੱਲ ਜਿਹੜੀ ਹੈ ਨਾ ਉਹ ਇਸ ਵੇਲੇ ਬਹੁਤ ਜ਼ਿਆਦਾ ਫੈਲ ਗਈ ਆ। ਮੈਨੂੰ ਲੱਗਦਾ ਕਿ ਅੱਜ ਸੋਸ਼ਲ ਮੀਡੀਆ ਦਾ ਯੁੱਗ ਆ, ਜੇ ਗੱਲ ਇੱਥੋਂ ਤੱਕ ਪਹੁੰਚੀ ਆ ਕਿ ਇੰਨੇ ਸਾਲਾਂ ਬਾਅਦ ਕਿਤੇ ਨਿਆਂ ਦੀ ਉਮੀਦ ਬਚੀ ਆ, ਤਾਂ ਇਹ ਇਹੀ ਹੈ ਕਿ ਤੁਸੀਂ ਵੇਖ ਲਓ ਕਿ 3-4 ਦਿਨਾਂ ਦੇ ਅੰਦਰ ਅੰਦਰ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹੋਰਾਂ ਬਾਰੇ ਅੱਜ ਦੀ ਪੀੜ੍ਹੀ ਵੀ ਜਾਣੂ ਹੋ ਗਈ ਆ।
ਹੂੰ ਜੀ
ਨਹੀਂ ਤਾਂ ਆਪਾਂ ਵੇਖਦੇ ਹੁੰਦੇ ਸੀਗਾ ਕਿ ਅੱਗੇ ਇਹਨਾਂ ਚੀਜ਼ਾਂ ਦਾ ਪਸਾਰ ਬਹੁਤ ਘੱਟ ਹੁੰਦਾ ਸੀਗਾ, ਬਹੁਤ ਹੀ ਘੱਟ ਹੁੰਦਾ ਸੀਗਾ। ਖੈਰ, ਗੱਲ ਇਹ ਆ ਕਿ ਇੱਕ ਮੁਲਾਜ਼ਮ ਜਿਹੜਾ ਆ ਉਹ ਸਾਹਮਣੇ ਆਇਆ ਜੋ ਉਸ ਵੇਲੇ ਜੌਬ ਦੇ ਵਿੱਚ ਸੀ, ਹਠੂਰ ਪਿੰਡ ਦਾ ਹੈ ਦਰਸ਼ਨ ਸਿੰਘ।
ਹੂੰ ਹੂੰ ਹੂੰ
ਅੱਛਾ, ਇਹ ਉਸ ਵੇਲੇ ਮੁਲਾਜ਼ਮਤ ਕਰਦਾ ਸੀਗਾ ਡਿਪਾਰਟਮੈਂਟ ਦੇ ਵਿੱਚ, ਇਹ ਕਹਿੰਦਾ ਕਿ ਮੈਂ ਉੱਥੇ ਜਾਂਦਾ ਆਉਂਦਾ ਰਹਿੰਦਾ ਸੀਗਾ।
ਜੀ।
ਇਹਨੇ ਜੋ ਗੱਲ ਕਹੀ ਆ, ਇਹ ਕਹਿੰਦਾ ਆ ਕਿ ਸਵਰਨ ਘੋਟਣੇ ਨੇ ਗੋਲੀ ਮਾਰੀ ਸੀਗੀ। ਤਰਸੇਮ ਸਿੰਘ ਜਿਹੜਾ ਪੁਲਿਸ ਮੁਲਾਜ਼ਮ ਸੀਗਾ, ਇਹ ਆਪਣੇ ਨਾਲ ਕੁਝ ਹੋਰ ਹੋਮ ਗਾਰਡਸ ਦੇ ਜਵਾਨਾਂ ਨੂੰ ਲੈ ਕੇ ਫਿਰ ਉਸ ਲਾਸ਼ ਨੂੰ ਟਿਕਾਣੇ ਲਾ ਆਇਆ ਸੀਗਾ। ਤੇ ਇਹਦਾ ਇਹ ਵੀ ਕਹਿਣਾ ਆ ਕਿ ਜਿਹੜਾ ਹਰ ਭਗਵਾਨ ਇੰਚਾਰਜ ਸੀਗਾ CIA staff ਦਾ, ਉਹ ਤਾਂ ਬੁੱਚੜ ਆਦਮੀ ਸੀਗਾ।
ਹੂੰ ਹੂੰ
ਪਹਿਲਾਂ ਉਹਨੇ ਅੰਨਾ ਤਸ਼ੱਦਦ ਕੀਤਾ ਤੇ ਇਸੇ ਤਸ਼ੱਦਦ ਦੇ ਦੌਰਾਨ ਜਥੇਦਾਰ ਦੀ ਇੱਕ ਅੱਖ ਵੀ ਕੱਢੀ ਗਈ ਆ।
ਹੂੰ
ਫਿਰ ਨਾਲ ਇਹ ਕਿਹਾ ਕਿ ਕੁਝ ਸਮਾਂ ਪਹਿਲਾਂ ਜਦੋਂ ਗੋਲੀ ਮਾਰੀ ਗਈ ਹੈ ਜਥੇਦਾਰ ਕਾਉਂਕੇ ਦੇ, ਤਾਂ ਗੁਰਮੀਤ ਸਿੰਘ ਨਾਮ ਦੇ ਇੰਸਪੈਕਟਰ ਨੇ ਨਢਾਲ ਪਏ ਜਥੇਦਾਰ ਕਾਉਂਕੇ ਉੱਪਰ ਇੱਕ ਕੰਬਲ ਪਾ ਦਿੱਤਾ ਤੇ ਨੇੜੇ ਇੱਕ ਹੀਟਰ ਲਾ ਦਿੱਤਾ, ਕਿਉਂਕਿ ਠੰਡ ਦੇ ਦਿਨ ਸਨ ਨਾ।
ਹੂੰ ਹੂੰ ਜੀ।
ਤੇ ਦੱਸਦੇ ਆ ਕਿ ਉਦੋਂ ਫਿਰ SSP ਘੋਟਣੇ ਨੇ ਵੇਖ ਕੇ ਤੇ ਗੁਰਮੀਤ ਸਿੰਘ ਨੂੰ ਗਾਲਾਂ ਕੱਢੀਆਂ, ਇਹ ਦਾਅਵਾ ਦਰਸ਼ਨ ਸਿੰਘ ਹਠੂਰ ਦਾ, ਤੇ ਨਾਲ ਕਿਹਾ ਕਿ ਫਿਰ ਇਹਦੇ ਗੋਲੀ ਮਾਰੋ।
ਹੂੰ
ਤੇ ਕਹਿੰਦੇ ਆ ਕਿ ਉਸ ਵੇਲੇ ਇੱਕ, ਕਿਉਂਕਿ ਸ਼ਰਾਬੀ ਸੀਗੇ ਸਾਰੇ, ਉਸ ਵੇਲੇ ਇੱਕ ਕਰਮਚਾਰੀ ਨੇ ਕਿਹਾ ਕਿ ਜਰਨੈਲ ਨੂੰ ਜਰਨੈਲ ਹੀ ਗੋਲੀ ਮਾਰੇ ਤੇ ਬਿਹਤਰ ਹੋਏਗਾ। ਤੇ ਕਹਿੰਦੇ ਕਿ ਫੇਰ ਸਵਰਨ ਘੋਟਣੇ ਨੇ ਗੋਲੀ ਮਾਰ ਕੇ ਜਥੇਦਾਰ ਕਾਉਂਕੇ ਦਾ ਕਤਲ ਕੀਤਾ ਤੇ ਉਸ ਤੋਂ ਬਾਅਦ ਲਾਸ਼ ਟਿਕਾਣੇ ਲਾਈ ਗਈ ਆ। ਸੋ ਇਹ ਦਾਅਵਾ ਹੈ ਦਰਸ਼ਨ ਸਿੰਘ ਹਠੂਰ ਦਾ।
ਹੂੰ
ਦੇਖੋ, ਇਹਦੇ 'ਚ ਮੈਂ ਤੁਹਾਨੂੰ ਦੋ ਚੀਜ਼ਾਂ ਦੱਸ ਦੇਵਾਂ।
ਜੀ।
ਸਾਰੀ ਰਿਪੋਰਟ ਆਪਣੇ ਕੋਲ ਆ ਜਿਹੜੀ ਬੀਪੀ ਤਿਵਾੜੀ ਨੇ ਬਣਾਈ ਆ, ਉਹਦੇ 'ਚ ਪਹਿਲੀ ਸਟੇਟਮੈਂਟ ਹੀ ਇਸ ਦਰਸ਼ਨ ਸਿੰਘ ਹਠੂਰ ਦੀ ਦਰਜ ਆ।
ਹੂੰ ਹੂੰ
ਤੇ ਜਿਸ ਦਰਸ਼ਨ ਸਿੰਘ ਹਠੂਰ ਦੇ ਅੱਜ ਦਾਅਵੇ ਆ, ਤਾਂ ਉਹਦੇ ਬਾਰੇ ਪਹਿਲੀ ਸਟੇਟਮੈਂਟ 'ਚ ਇਹ ਚੀਜ਼ ਜਿਹੜੀ ਆ ਉਹ ਦਰਜ ਕੀਤੀ ਗਈ ਆ ਕਿ ਇਹਨੇ ਹਿਊਮਨ ਰਾਈਟਸ ਕਮਿਸ਼ਨ ਦੇ ਪਾਸ ਕੁਝ ਹੋਰ ਬਿਆਨ ਦਰਜ ਕਰਵਾਏ ਸੀ ਤੇ ਸਾਡੇ ਕੋਲ ਆ ਕੇ ਕੁਝ ਹੋਰ ਦਰਜ ਕਰਵਾਏ ਆ।
ਜੀ।
ਇਹ ਸਾਡੇ ਸਾਹਮਣੇ ਵੀ ਆਇਆ ਸੀ, ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਆਪਣੀ ਉਹ ਸਟੇਟਮੈਂਟ ਕੱਢ ਕੇ ਦਿਖਾ ਦਿਓ ਸਾਨੂੰ ਹਿਊਮਨ ਰਾਈਟਸ ਕੋਲ ਜਿਹੜੀ ਤੁਸੀਂ ਦਿੱਤੀ ਸੀਗੀ। ਤਾਂ ਹਾਲੇ ਤੱਕ ਇਹਨਾਂ ਨੇ ਭੇਜੀ ਨਹੀਂ, ਜੇ ਭੇਜੀ ਤੇ ਜ਼ਰੂਰ ਆਪਾਂ ਉਹ ਸਾਂਝੀ ਕਰ ਦਿਆਂਗੇ।
ਹੂੰ ਹੂੰ
ਦੂਸਰੀ ਚੀਜ਼ ਜਿਹੜੀ ਇਹ ਗੱਲ ਆ ਰਹੀ ਆ ਨਾ ਕਿ ਇੱਕ ਪੁਲਿਸ ਮੁਲਾਜ਼ਮ ਦਾ ਜ਼ਿਕਰ ਇਹ ਕਰ ਰਿਹਾ ਹੈ ਤਰਸੇਮ ਸਿੰਘ, ਉਹ ਵੀ ਬਿਲਕੁਲ ਉਹ ਸਹੀ ਆ, ਉਹ ਵੀ ਰਿਪੋਰਟ ਦੇ ਵਿੱਚ ਦਰਜ ਹੈ।
ਹੂੰ ਜੀ,
ਸਾਰੀ ਰਿਪੋਰਟ ਕਿਉਂਕਿ ਆਪਣੀ ਟੀਮ ਦੇ ਪਾਸ ਹੈ, ਤਾਂ ਉਹ ਹੈ ਤਰਸੇਮ ਸਿੰਘ ਹੈ ਕਿ ਉਸ ਤਰਸੇਮ ਸਿੰਘ ਨੂੰ ਪਹਿਲਾਂ ਤੇ ਕਿਹਾ ਗਿਆ, ਕਿਉਂਕਿ ਉਹਦੀ ਬੈਲਟ ਦੇ ਵਿੱਚ ਹੱਥ ਕੜੀ ਪਾਈ ਹੋਣ ਦੀ ਕਹਾਣੀ ਖੜੀ ਗਈ ਸੀਗੀ ਕਿ ਇਹਨੂੰ ਜੀ ਮੁਅੱਤਲ ਕਰਨ ਦੀ ਸਿਫਾਰਿਸ਼ ਕੀਤੀ ਜਾਂਦੀ ਹੈ, ਬਾਅਦ ਦੇ ਵਿੱਚ ਉਸੇ ਨੂੰ ਪ੍ਰਮੋਸ਼ਨ ਮਿਲਦੀ ਹੈ।
ਹੂੰ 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 ਹੂੰ
ਹਰਿੰਦਰ ਸਿੰਘ ਚਾਹਲ ਤੇ ਰਾਜਨ ਗੁਪਤਾ ਦੇ ਥਰੂ ਉਹਨੂੰ ਇੱਕ ਪ੍ਰਮੋਸ਼ਨ ਦਿੱਤੀ ਜਾਂਦੀ ਹੈ। ਤਾਂ ਇਹ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਇਹ ਮਾਮਲਾ ਜਿਹੜਾ ਕਾਫੀ ਸ਼ੱਕੀ ਹੋ ਜਾਂਦਾ ਕਿ ਜਿਸ ਮੁਲਾਜ਼ਮ ਨੂੰ ਪਹਿਲਾਂ ਮੁਅੱਤਲ ਕਰਨ ਦੀ ਸਿਫਾਰਿਸ਼ ਤੇ ਫਿਰ ਉਸੇ ਨੂੰ ਪ੍ਰਮੋਸ਼ਨ ਦੀ ਸਿਫਾਰਿਸ਼।
ਜੀ।
ਤਾਂ ਬਹਰਹਾਲ ਜੋ ਵੀ ਹੈ ਕਹਾਣੀ ਵੇਖ ਲਓ ਕਿ ਉਸ ਵੇਲੇ ਕਿਸ ਤਰ੍ਹਾਂ ਇਹ ਥਾਣੇ ਜਿਹੜੇ ਆ ਤਸੀਹਾ ਕੇਂਦਰਾਂ 'ਚ ਤਬਦੀਲ ਹੋ ਚੁੱਕੇ ਸੀ ਤੇ ਕਿਸ ਤਰ੍ਹਾਂ ਫਿਰ ਉੱਥੇ ਸੱਚ, ਹੱਕ ਜਾਂ ਬੇਦੋਸ਼ੀਆਂ ਚੀਕਾਂ ਜਿਹੜੀਆਂ ਉਹ ਦਬਾ ਦਿੱਤੀਆਂ ਜਾਂਦੀਆਂ ਸੀ।
ਹੂੰ ਮਿੰਟੂ ਜੀ, SYL ਬਾਰੇ ਜਿਹੜੀ ਮੀਟਿੰਗ ਹੋਣੀ ਸੀ ਉਹਦਾ ਕੋਈ ਸਿੱਟਾ ਨਿਕਲਿਆ ਜੀ?
ਨਹੀਂ, ਕੋਈ ਸਿੱਟਾ ਨਹੀਂ ਨਿਕਲਿਆ, ਬਸ ਸਿੱਟਾ ਇਹੋ ਨਿਕਲਿਆ ਕਿ ਉੱਥੇ ਬੈਠ ਕੇ ਚਾਹ ਪਾਣੀ ਪੀਤਾ ਨੇ, ਕਿਉਂਕਿ ਕੇਂਦਰੀ ਮੰਤਰੀ ਵੀ ਆਏ ਸੀਗੇ, ਜਲ ਮੰਤਰੀ ਜਿਹੜੇ ਆ।
ਹੂੰ ਹੂੰ
ਫਿਰ ਉਸ ਤੋਂ ਬਾਅਦ ਇਹ ਚੱਲਦੇ, ਉਹ ਜਿਵੇਂ ਕਹਿੰਦੇ ਨੇ ਸਾਧੂ ਚੱਲਦੇ ਭਲੇ ਤੇ ਨਗਰੀ ਵਸਦੀ ਭਲੇ, ਤਾਂ ਇਦਾਂ ਹੀ ਆ ਕਿ ਉਹ ਆਪਣੇ ਘਰ ਨੂੰ, ਇਹ ਆਪਣੇ ਘਰ ਨੂੰ ਆ ਕੇ ਦੋਨਾਂ ਨੇ ਫਿਰ ਉਹੀ ਆਪੋ ਆਪਣੀ ਡਫਲੀ, ਆਪੋ ਆਪਣੇ ਰਾਗ।
ਜੀ।
ਇੱਕ ਕਹਿੰਦਾ ਜੀ ਕਿ ਪਾਣੀ ਦੇਣਾ ਨਹੀਂ ਹੈ, ਬੂੰਦ ਵੀ ਹੈ ਨਹੀਂ ਗੀ। ਦੂਸਰਾ ਕਹਿੰਦਾ ਜੀ ਮਾਨ ਹੈ ਕਿ ਮਾਨਤਾ ਨਹੀਂ। ਇਸ ਤਰ੍ਹਾਂ ਦੀ ਡਾਇਲੌਗਬਾਜ਼ੀ ਜਿਹੜੀ ਆ ਉਹ ਹੋਈ ਆ। ਯਾਨੀ ਇਹਨਾਂ ਨੇ ਜਿਹੜੀ ਗੱਲ ਆ ਕੇ ਬਾਹਰ ਕਹੀ ਆ ਮਾਨ ਸਾਹਿਬ ਨੇ ਕਿ ਦੇਖੋ ਅਸੀਂ ਉਹਨਾਂ ਨੂੰ ਦੋ ਟੁੱਕ ਆਖ ਆਏ ਆ ਕਿ ਸਾਡੇ ਕੋਲ ਭਾਈ ਪਾਣੀ ਦੀ ਟਿੱਪ ਹੈ ਨਹੀਂ ਗੀ, ਅਸੀਂ ਕੁਝ ਵੀ ਨਹੀਂ ਦੇ ਸਕਦੇ।
ਹੂੰ
ਤੇ ਦੂਸਰੇ ਪਾਸੇ ਨਾਲੇ ਕਿਹਾ ਕਿ ਜਿਹੜਾ ਸਤਲੁਜ ਦਰਿਆ ਸੀਗਾ ਉਹ ਤੇ ਹੁਣ ਨਾਲਾ ਜਿਹਾ ਬਣ ਕੇ ਰਹਿ ਗਿਆ।
ਜੀ
ਸਾਡੀ ਆਪਣੀ ਜਿਹੜੀ ਜ਼ਰੂਰਤ ਆ 52 MAF ਪਾਣੀ ਦੀ ਆ ਸਾਡੀ ਜਿਹੜੀ ਖਪਤ ਆ, ਤੇ ਸਾਡੇ ਕੋਲ ਜਿਹੜਾ ਮੁਅੱਸਰ ਹੈ ਮੌਜੂਦ ਆ ਜਿਹੜਾ ਉਹ 14 MAF ਆ। ਤੇ ਅਸੀਂ ਤੇ ਭਾਈ ਦੋਨ ਕਰ ਕਰਕੇ ਪਾਣੀ ਕੱਢ ਕੱਢ ਕੇ ਧਰਤੀ ਹੇਠੋਂ ਤੇ ਆਪਣੇ ਜਿਹੜੇ ਸਾਡਾ 70% ਏਰੀਆ ਉਹ ਡਾਰਕ ਜ਼ੋਨ ਬਣਾ ਦਿੱਤਾ।
ਜੀ।
ਤਾਂ ਇਸ ਤਰ੍ਹਾਂ ਦੀ ਇਹਨਾਂ ਨੇ ਆ ਕੇ ਬਿਆਨਬਾਜ਼ੀ ਕੀਤੀ, ਇਸ ਤਰ੍ਹਾਂ ਦੇ ਦਾਅਵੇ ਕੀਤੇ ਆ। ਤਾਂ ਖੈਰ ਦੇਖੋ ਇਹ ਹੁਣ ਕਹਾਣੀ ਜਿਹੜੀ ਆ ਉਹ ਸਾਰੀ ਜਾਣੀ ਆ ਸੁਪਰੀਮ ਕੋਰਟ ਦੇ ਪਾਲੇ ਦੇ ਵਿੱਚ।
ਹੂੰ ਹੂੰ
ਸੁਪਰੀਮ ਕੋਰਟ ਅੱਗੋਂ ਕੀ ਫੈਸਲਾ ਲੈਂਦਾ, ਕਿ ਉਹ ਹੁਣ ਸੁਪਰੀਮ ਕੋਰਟ ਕਹੇਗਾ ਕਿ ਭਾਈ ਸਰਵੇ ਟੀਮਾਂ ਜਿਹੜੀਆਂ ਮੈਦਾਨ 'ਚ ਫਿਰ ਉਤਾਰੀਆਂ ਜਾਣ, ਉਹਦੇ ਵਾਸਤੇ ਸਿਕਿਉਰਿਟੀ ਲਾਈ ਜਾਵੇ, ਉਹਦੇ ਵਾਸਤੇ ਕੇਂਦਰ ਦੀ ਜ਼ਿੰਮੇਵਾਰੀ ਲਾਈ ਜਾਵੇ, ਕਿਉਂਕਿ ਇਹ ਨਿਬੇੜਾ ਨਹੀਂ ਹੋਣਾ, ਇਹ ਆਪਾਂ ਨੂੰ ਵੀ ਪਤਾ ਹੈ।
ਜੀ ਜੀ।
ਨਾ ਹਰਿਆਣਾ ਪਿੱਛੇ ਹਟ ਸਕਦਾ, ਨਾ ਪੰਜਾਬ ਪਿੱਛੇ ਹਟ ਸਕਦਾ, ਇਹਨਾਂ ਦੋਨਾਂ ਨੇ ਅੜ ਕੇ ਹੀ ਚੱਲਣਾ ਹੈ। ਤਾਂ ਹੁਣ ਸੁਪਰੀਮ ਕੋਰਟ ਫੈਸਲਾ ਕਰੇਗਾ, ਅਗਲੇ ਮਹੀਨੇ ਸ਼ਾਇਦ ਸੁਣਵਾਈ ਆ, ਫਿਰ ਉਹ ਤੋਂ ਬਾਅਦ ਪਤਾ ਲੱਗਣਾ ਕਿ ਭਾਈ ਇਹ ਕਹਾਣੀ ਜਿਹੜੀ ਆ ਉਹ ਕਿਸ ਦਿਸ਼ਾ ਨੂੰ ਤੁਰਦੀ ਆ। ਤਾਂ ਬਹਰਹਾਲ ਦੋਨਾਂ ਹੀ ਸਟੇਟਾਂ ਨੇ ਆਪੋ ਆਪਣਾ ਰਾਗ ਜਿਹੜਾ ਉਹ ਅੱਜ ਵੀ ਅਲਾਪਿਆ। ਇੱਕ ਕਹਿੰਦਾ ਕਿ ਪਾਣੀ ਦਿਓ, ਦੂਸਰਾ ਕਹਿੰਦਾ ਕਿ ਕਿੱਥੋਂ ਦਈਏ, ਸਾਡੇ ਕੋਲ ਪਾਣੀ ਹੈ ਹੀ ਨਹੀਂ ਹੈ।
ਮਿੰਟੂ ਜੀ, ਕੱਲ੍ਹ ਤੁਸੀਂ ਦੱਸਿਆ ਸੀ ਵੀ 26 ਜਨਵਰੀ ਦੀ ਜਿਹੜੀ ਪਰੇਡ ਹੋਣੀ ਆ ਉਹਦੇ ਵਿੱਚ ਪੰਜਾਬ ਦੀ ਝਾਕੀ ਐਤਕੀ ਵੀ ਸ਼ਾਮਲ ਨਹੀਂ ਕੀਤੀ ਜਾ ਰਹੀ, ਉਹਨੂੰ ਲੈ ਕੇ ਹੁਣ ਕੋਈ ਹੋਰ ਅਪਡੇਟ ਹੈ ਜੀ? ਕੀ ਰਿਐਕਸ਼ਨ ਕੀ ਆ ਰਿਹਾ? ਮਾਮਲਾ ਕਹਿੰਦੇ ਵੀ ਖਾਸਾ ਭਖਿਆ ਹੋਇਆ ਹੁਣ।
ਜੀ ਬਿਲਕੁਲ ਭਖਿਆ ਹੋਇਆ, ਪਰ ਇਹਦੇ ਵਿੱਚ ਇੱਕ ਚੀਜ਼ ਵਿਜੇ ਜੀ ਵੇਖਣ ਵਾਲੀ ਆ ਕਿ ਸੁਨੀਲ ਜਾਖੜ ਹੋਰਾਂ ਨੇ ਵੀ ਅੱਜ ਬਰੋਬਰ ਪੀਸੀ ਕੀਤੀ ਆ।
ਹੂੰ ਹੂੰ
ਉਹ ਜਿਵੇਂ ਲਾਭ ਹੀ ਕਹਿੰਦਾ ਸੀ ਨਾ, ਤੇਰੇ ਵੰਝ ਬਰਾਬਰ ਗੱਡਾਂਗੇ।
ਹੂੰ
ਤਾਂ ਹੋਇਆ ਕੀ ਆ ਕਿ ਕੱਲ ਪੀਸੀ ਕੀਤੀ ਸੀ ਭਗਵੰਤ ਮਾਨ ਹੋਰਾਂ ਨੇ, ਅੱਜ ਚਾਚਾ ਚੌਧਰੀ ਆ ਗਏ ਮੈਦਾਨ ਦੇ ਵਿੱਚ, ਸੁਨੀਲ ਜਾਖੜ, ਉਹਨਾਂ ਨੇ ਪੀਸੀ ਕਰ ਦਿੱਤੀ, ਕਿਉਂਕਿ ਅੱਜ ਕੱਲ੍ਹ ਉਹ ਭਾਜਪਾ ਬੰਨੀ ਉਹ ਬੈਟਿੰਗ ਕਰ ਰਹੇ ਆ।
ਹੂੰ
ਪਰ ਇੰਟਰਸਟਿੰਗ ਗੱਲ ਇਹ ਸੀਗੀ ਕਿ ਕੱਲ ਗਰੇਵਾਲ ਹੋਰੀ, ਸਿਰਸਾ ਹੋਰੀ, ਉਹ ਤੇ ਬੜਾ ਪੱਖ ਪੂਰਦੇ ਰਹੇ ਮੋਦੀ ਗੌਰਮੈਂਟ ਦਾ, ਪਰੰਤੂ ਜਿਹੜੇ ਸਾਹਿਬ ਹੈਗੇ ਆ ਸੁਨੀਲ ਜਾਖੜ ਜੀ, ਇਹਨਾਂ ਨੇ ਕਿਹਾ ਸੀਗਾ ਕਿ ਮੰਦਭਾਗੀ ਆ, ਪੰਜਾਬ ਦੀ ਜਿਹੜੀ ਝਾਕੀ ਉਹ ਸ਼ਾਮਲ ਕੀਤੀ ਜਾਣੀ ਚਾਹੀਦੀ ਸੀ। ਪਰ ਅੱਜ ਇਹ ਸਾਰੀ ਜਾਣਕਾਰੀ ਸਮੇਤ ਪੀਸੀ ਦੇ ਵਿੱਚ ਹਾਜ਼ਰ ਹੁੰਦੇ ਆ ਤੇ ਫੇਰ ਦਾਅਵਾ ਕਰਦੇ ਆ ਕਿ ਵੇਖੋ ਗੱਲ ਇਹ ਆ ਕਿ ਇੱਕ ਤਾਂ ਉਹ ਜਿਹੜੀ ਗੱਲ ਆਪਾਂ ਵੀ ਕਰ ਰਹੇ ਸੀਗੇ ਕਿ ਰੈਪੀਟੀਸ਼ਨ, ਇੱਕ ਤੇ ਉਹਨਾਂ ਨੇ ਕਿਹਾ ਕਿ ਨਵਾਂ ਕੁਝ ਵੀ ਨਹੀਂ, ਤੇ ਦੂਜੀ ਗੱਲ ਉਹ ਕਹਿੰਦੇ ਕਿ ਫੋਟੋਆਂ ਲਾਉਣ ਦੇ ਤੇ ਇੰਨੇ ਭੁੱਖੇ ਆ, ਬਣਾ ਕੇ ਇਹਨਾਂ ਨੇ ਝਾਕੀਆਂ ਸਧਾਰਨ ਜਿਹੇ ਢੰਗ ਦੀਆਂ ਤੇ ਅੱਗੇ ਆਪਣੀਆਂ ਫੋਟੋਆਂ ਲਾ ਘੱਤੀਆਂ। ਕਿਹਦੀਆਂ ਕਿਹਦੀਆਂ ਜੀ? ਅਖੇ ਇੱਕ ਅਰਵਿੰਦ ਕੇਜਰੀਵਾਲ ਅਤੇ ਦੂਸਰੀ ਭਗਵੰਤ ਮਾਨ ਹੋਰਾਂ ਦੀ। ਲੋਕ ਗੱਲਾਂ ਕਰਦੇ ਆ ਕਿ ਦੱਸੋ ਇਹਨਾਂ ਨੇ ਕਿਹੜੇ ਕਾਲੇ ਪਾਣੀ ਦੀ ਸਜ਼ਾ ਕੱਟੀ ਆ ਭਾਈ ਸੋ ਇਹ ਇਹਨਾਂ ਦਾ ਦਾਅਵਾ, ਮਤਲਬ ਕਿ ਸੁਨੀਲ ਜਾਖੜ ਅੱਜ ਦਾਅਵਾ ਕਰ ਗਏ ਕਿ ਇਹ ਚਾਹੁੰਦੇ ਸੀਗੇ ਕਿ ਰਾਜਪਥ ਤੇ ਜਿਹੜੀ ਝਾਕੀ ਜਾਣੀ ਆ ਪੰਜਾਬ ਦੀ, ਉਹਦੇ ਵਿੱਚ ਸਾਡੇ ਵੀ ਲੋਕ ਝਾਕੇ ਲੈਣ, ਤੇ ਇਹ ਗੱਲ ਥੋੜੀ ਹੁੰਦੀ ਆ।
ਜੀ।
ਤਾਂ ਬਹਰਹਾਲ ਹੁਣ ਤੱਕ ਵੈਸੇ ਤਾਂ ਚਲੋ ਰੱਦ ਗੱਲ ਕੀਤੀ ਆ, ਕੰਗ ਸਾਹਿਬ ਆਏ ਆ, ਇਹਨਾਂ ਦੇ ਜਿਹੜੇ ਚੀਫ ਸਪੋਕਸਪਰਸਨ ਆ, ਉਹਨਾਂ ਨੇ ਗੱਲ ਰੱਦ ਜ਼ਰੂਰ ਕੀਤੀ ਆ, ਪਰ ਠੋਸ ਕੋਈ ਦਲੀਲ ਇਸ ਦਾਅਵੇ ਦੇ ਉਲਟ ਹੁਣ ਤੱਕ ਪੇਸ਼ ਨਹੀਂ ਕੀਤੀ ਗਈ ਕਿ ਕੀ ਵਾਕਿਆ ਕੋਈ ਫੋਟੋਆਂ ਲਾ ਕੇ ਤੁਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਬੇਲੋੜੀਆਂ ਫੋਟੋਆਂ ਹੁੰਦੀਆਂ ਕੀ ਤੁਸੀਂ ਭੇਜੀਆਂ।
ਜੀ
ਜੇ ਇਸ ਤਰ੍ਹਾਂ ਦੀ ਗੱਲ ਕੱਲ੍ਹ ਨੂੰ ਮੰਨ ਲਓ ਕੋਈ ਦਸਤਾਵੇਜ਼ ਹੀ ਨਿਕਲ ਆਉਂਦੀ ਆ, ਤਾਂ ਜਿਹੜੀ ਇਹ ਇਸ਼ਤਿਹਾਰਬਾਜ਼ੀ ਦੀ ਮਾਰਾਮਾਰੀ ਆ, ਇਹ ਮਾਨ ਸਰਕਾਰ ਵਾਸਤੇ ਬਹੁਤ ਪੁੱਠੀ ਸਾਬਤ ਹੋ ਸਕਦੀ ਆ। ਤਾਂ ਖੈਰ ਜਦੋਂ ਭਾਜਪਾ ਇਕਾਈ ਦਾ ਪ੍ਰਧਾਨ ਇਹ ਗੱਲ ਕਰ ਰਿਹਾ ਹੈ ਤਾਂ ਇਸ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਐਵੇਂ ਕੋਈ ਯਾਰ ਚਟਪੁੰਜੀਆ ਜਿਹਾ ਲੀਡਰ ਜਿਹੜਾ ਉਹ ਵਾਹਿਯਾਤ ਗੱਲ ਕਰ ਗਿਆ।
ਜੀ।
ਤਾਂ ਬਹਰਹਾਲ ਦੇਖਦੇ ਹਾਂ ਅੱਗੇ ਕੀ ਹੁੰਦਾ, ਪਰ ਅੱਜ ਉਹਨਾਂ ਨੇ ਵਾਹਵਾ ਕਹਿ ਲਓ ਕਿ ਕੱਚ ਚੋਂ ਮੂੰਗਲੀ ਕੱਢ ਕੇ ਨਾ ਜਿੱਦਾਂ ਧਮਾਕਾ ਕਰ ਦਿੱਤਾ।
ਮਿੰਟੂ ਜੀ, ਇਨਫੋਰਸਮੈਂਟ ਡਾਇਰੈਕਟੋਰੇਟ ਨੇ ਪਹਿਲੀ ਵਾਰ ਮਨੀ ਲਾਂਡਰਿੰਗ ਦੇ ਮਾਮਲੇ 'ਚ ਪ੍ਰਿਯੰਕਾ ਗਾਂਧੀ ਦਾ ਨਾਮ ਸ਼ਾਮਲ ਕੀਤਾ ਜੀ, ਕੀ ਡਿਟੇਲ?
ਦੇਖੋ, ਪ੍ਰਿਯੰਕਾ ਗਾਂਧੀ ਦਾ ਨਾਂ ਜਿਹੜਾ ਉਹ ਅਕਿਊਜ਼ਡ ਦੇ ਤੌਰ ਤੇ ਤਾਂ ਨਹੀਂ ਇਹਨਾਂ ਨੇ ਸ਼ਾਮਲ ਕੀਤਾ। ਵੈਸੇ ਗੱਲ ਤਾਂ ਇਹ ਆ ਵਿਜੇ ਜੀ, ਜੇਕਰ ਗਾਂਧੀ ਫੈਮਿਲੀ ਨੇ ਕੁਛ ਕੀਤਾ, ਚਾਹੇ ਉਹ ਨੈਸ਼ਨਲ ਹੈਰਾਲਡ ਦੇ ਮਾਮਲੇ 'ਚ ਹੈ, ਚਾਹੇ ਰਾਬਰਟ ਵਾਡਰਾ ਦੇ ਮਾਮਲੇ 'ਚ, ਦੋ ਹੀ ਮਾਮਲੇ ਆਪਾਂ ਨੂੰ ਪਤਾ ਹੈ ਬੜੇ ਲੰਬੇ ਸਮੇਂ ਤੋਂ ਚੱਲਦੇ ਆ।
ਜੀ।
ਭਾਈ ਜੇ ਕੁਛ ਕੀਤਾ ਤਾਂ ਤੁਸੀਂ 10 ਸਾਲਾਂ 'ਚ ਕੀ ਕੀਤਾ ਹੈ? ਇੱਕ ਤੇ ਇਸ ਗੱਲ ਦਾ ਜਵਾਬ ਤੁਹਾਨੂੰ ਦੇਣਾ ਚਾਹੀਦਾ ਕਿ ਹਾਲੇ ਤੱਕ ਤੁਸੀਂ ਇਹਨਾਂ ਚੀਜ਼ਾਂ 'ਚ ਕਿਉਂ ਉਲਝੇ ਹੋ, ਗੱਲ ਨੂੰ ਤਨ ਪੱਤਨ ਲਾਓ। ਤੇ ਦੂਜੀ ਗੱਲ ਇਹ ਆ ਕਿ ਜੇ ਤੁਸੀਂ ਦੇਖਦੇ ਹੋ ਕਿ ਹਾਲੇ ਭਾਈ ਥੋੜਾ ਹੈਗਾ ਆ, ਕੋਈ ਨਾ ਕੋਈ ਜਾਂਚ ਪੜਤਾਲ ਦਾ ਕੰਮ ਰਹਿੰਦਾ ਆ, ਤਾਂ ਫਿਰ ਘੱਟੋ ਘੱਟ ਹੋਰ ਇੰਤਜ਼ਾਰ ਕਰ ਲਓ। ਜੇ ਤੇ 2024 'ਚ ਤੁਸੀਂ ਫਿਰ ਰਿਪੀਟ ਹੋ ਗਏ ਤੇ ਇਸ ਕੁੰਡਲੀ ਨੂੰ ਫੇਰ ਫੋਲ ਲਿਓ, ਕਿਉਂਕਿ ਜਦ ਹੁਣ ਤੁਸੀਂ ਇਸ ਵੇਲੇ ਇਹਨਾਂ ਚੀਜ਼ਾਂ ਨੂੰ ਛੋਹੋਗੇ ਵਿਜੇ ਜੀ, ਸ਼ੱਕ ਜਾਣਾ ਹੀ ਜਾਣਾ ਆ ਕਿ ਇੰਡੀਆ ਗੱਠਜੋੜ ਹੋ ਰਿਹਾ ਤਾਂ ਉਹਨੂੰ ਰੋਕਣ ਵਾਸਤੇ ਇਹ ਸਾਰੇ ਤਰੱਦਦ ਕੀਤੇ ਜਾ ਰਹੇ ਆ। ਵੈਸੇ ਮਾਮਲਾ ਕੀ ਆ, ਜਿਹੜੀ ANI ਦੀ ਰਿਪੋਰਟ ਹੈ ਮੈਂ ਉਸ ਨੂੰ ਕੋਟ ਕਰਕੇ ਦੱਸ ਦਿੰਦਾ ਕਿ ਜਿਹੜਾ ਮਾਮਲਾ ਬਣਦਾ ਹੈ ਕਿ 6 ਦੇ ਵਿੱਚ ਹਰਿਆਣਾ ਦੇ ਫਰੀਦਾਬਾਦ ਦੇ ਵਿੱਚ 5 ਏਕੜ ਜ਼ਮੀਨ ਜਿਹੜੀ ਆ ਪ੍ਰਿਯੰਕਾ ਨੇ ਖਰੀਦੀ ਆ। ਰੀਅਲ ਐਸਟੇਟ ਜਿਹੜਾ ਏਜੰਟ ਸੀਗਾ HL ਪਾਵਾ, ਉਹਦੇ ਤੋਂ ਖਰੀਦੀ ਸੀਗੀ।
ਹੂੰ ਹੂੰ
2010 ਦੇ ਵਿੱਚ ਇਹ ਜ਼ਮੀਨ ਵਾਪਸ ਉਸੇ ਹੀ ਏਜੰਟ ਨੂੰ ਵੇਚ ਦਿੱਤੀ ਜਾਂਦੀ ਹੈ।
ਹੂੰ ਹੂੰ
ਤਾਂ ਇਹ ਜਿਹੜਾ ਇਹ ਮਤਲਬ ਕਿ ਫਰੀਦਾਬਾਦ ਦਾ ਕੋਈ ਅਮੀਪੁਰ ਪਿੰਡ ਆ, ਇਹ ਜ਼ਮੀਨ ਜਿਹੜੀ ਉਹ ਉੱਥੇ 40 ਕਿੱਲੇ ਦੇ ਕਰੀਬ ਸੀਗੀ।
ਜੀ।
ਖੈਰ ਗੱਲ ਇਹ ਆ ਕਿ ਇਹ ਜਿਹੜਾ ਮਾਮਲਾ ਹੈ ਉਹ ਇਹ ਚਾਰਜ ਸ਼ੀਟ ਤੱਕ ਕਿਉਂ ਪਹੁੰਚਿਆ, ਉਹ ਥੋੜ੍ਹਾ ਜਿਹਾ ਗੌਰ ਕਰ ਲਿਓ। ਇਹ ਜਿਹੜਾ ਏਜੰਟ ਪਾਵਾ ਹੈ, ਇਹ ਉਹੀ ਆਦਮੀ ਆ ਜਿਹਨੇ NRI ਕਾਰੋਬਾਰੀ CC Thampi ਨੂੰ ਵੀ ਜ਼ਮੀਨ ਵੇਚੀ ਸੀਗੀ।
ਹੂੰ ਹੂੰ
ਠੀਕ ਹੈ ਜੀ।
ਜੀ।
ਤਾਂ ਇੱਕ ਵੱਡੇ ਮਾਮਲੇ 'ਚ ਜਿਹੜਾ ਹਥਿਆਰਾਂ ਦਾ ਭਗੌੜਾ ਡੀਲਰ ਆ ਸੰਜੀਵ ਭੰਡਾਰੀ, ਇਹ ਵੀ ਸ਼ਾਮਲ ਸੀਗਾ, ਜਿਸ ਦੀ ਕਈ ਏਜੰਸੀਆਂ ਨੂੰ ਮਤਲਬ ਕਿ ਮਨੀ ਲਾਂਡਰਿੰਗ, ਵਿਦੇਸ਼ੀ ਮੁਦਰਾ, ਕਾਲਾ ਧਨ ਕਾਨੂੰਨ ਜੋ ਵੀ ਆ ਉਹ ਵਿੱਚ ਆ ਗਿਆ ਕਿ ਉਹ ਲੋੜੀਂਦਾ ਹੈ ਜਾਂ ਜਾਂਚ ਚੱਲ ਰਹੀ ਆ।
ਜੀ।
ਤਾਂ ਭੰਡਾਰੀ 2016 ਚ UK ਭੱਜ ਗਿਆ ਸੀਗਾ।
ਹੂੰ ਹੂੰ
ਥੰਪੀ ਤੇ ਬ੍ਰਿਟਿਸ਼ ਨਾਗਰਿਕ ਸੁਮਿਤ ਚੱਡਾ ਦੇ ਨਾਲ ਮਿਲ ਕੇ ਭੰਡਾਰੀ ਦੀ ਜਿਹੜੀ ਕ੍ਰਿਮੀਨਲ ਕੰਮਾਂ ਦੀ ਕਮਾਈ ਸੀਗੀ ਉਸ ਨੂੰ ਲੁਕਾਉਣ ਤੇ ਇਮਦਾਦ ਕਰਨ ਦਾ ਦੋਸ਼ ਹੈ। ਕਹਾਣੀ ਸਾਫ਼ ਹੋ ਗਈ ਨਾ ਕਿ ਜਿਹੜਾ ਥੰਪੀ ਆ ਇਹ ਰੋਬਰਟ ਦਾ ਮਤਲਬ ਰੋਬਰਟ ਵਾਡਰਾ ਦਾ ਕਰੀਬੀ ਲਾ ਲਓ, ਇਹ ਸਾਰੇ ਇੱਧਰਲੇ ਪਾਸੋਂ ਲਿੰਕ ਜੋੜੇ ਗਏ ਕਿ ਭਾਈ ਇਹ ਦੋਸ਼ ਲੱਗਦੇ ਆ ਕਿ ਇਹ ਥੰਪੀ ਉਹੀ ਬੰਦਾ ਹੈ ਜਿਹਨੇ ਗਾਂਹ ਦੀ ਗਾਂਹ ਉਹਨਾਂ ਦਾ ਪੈਸਾ ਵੀ ਐਡਜਸਟ ਕੀਤਾ ਤੇ ਫਿਰ ਇਹ ਜਿਹੜੀ ਜ਼ਮੀਨ ਹੈ ਉਹ ਵੀ ਇੱਧਰ ਜੁੜਦੀ ਹੈ।
ਜੀ।
ਮਤਲਬ ਕਿ ਡਾਇਰੈਕਟਲੀ ਕੋਈ ਪ੍ਰਿਯੰਕਾ ਗਾਂਧੀ ਦੇ ਖਿਲਾਫ ਪਹਿਲੀ ਨਜ਼ਰੇ ਕੋਈ ਕੇਸ ਨਹੀਂ ਬਣਦਾ, ਨਾ ਹੀ ਅਕਿਊਜ਼ ਦੇ ਤੌਰ ਤੇ ਉਹਨੂੰ ਸ਼ਾਮਲ ਕੀਤਾ ਗਿਆ। ਇਹ ਸਿਰਫ ਤੇ ਸਿਰਫ ਇੱਕ ਖਬਰ ਚਲਾਈ ਗਈ ਆ। indian media 'ਚ ਅੱਜ ਕੱਲ੍ਹ ਜਿਹੜੀਆਂ ਖਬਰਾਂ ਚੱਲਦੀਆਂ ਉਹਨੂੰ ਅਸੀਂ ਬਹੁਤ ਬਰੀਕੀ ਨਾਲ ਵੇਖਦੇ ਹਾਂ, ਕਿਤੇ ਵੀ ਕੋਈ ਠੋਸ ਦਸਤਾਵੇਜ਼ ਨਹੀਂ ਲੱਗਾ ਵਿਜੇ ਜੀ, ਸਿਰਫ ਤੇ ਸਿਰਫ ਹਰ ਪਾਸੇ ਸੂਤਰਾਂ ਦੇ ਹਵਾਲੇ ਤੋਂ, ਸੂਤਰਾਂ ਦੇ ਹਵਾਲੇ ਤੋਂ।
ਹੂੰ
ਤਾਂ ਖੈਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਦੌਰ ਐਸਾ ਦੌਰ ਆ ਕਿ ਜਦੋਂ ਇਹਨਾਂ ਦੀਆਂ ਏਜੰਸੀਆਂ ਦਾ ਡੰਗ ਬਹੁਤ ਤੇਜ਼ ਆ, ਚਾਹੇ ਮਮਤਾ ਬੈਨਰਜੀ, ਅਰਵਿੰਦ ਕੇਜਰੀਵਾਲ ਤੇ ਸਾਥੀ, ਚਾਹੇ ਮਾਇਆਵਤੀ, ਚਾਹੇ ਤੁਸੀਂ ਹੋਰ ਲੀਡਰ ਚੱਕ ਲਓ ਕੁਛ, ਉਹਨਾਂ ਦੇ ਮਗਰ ਇਸੇ ਤਰ੍ਹਾਂ ਲੱਗਿਆ ਹੋਇਆ ਇਹਨਾਂ ਦਾ ਸਾਰਾ ਤਾਣਾ ਬਾਣਾ ਜਿਹੜਾ ਕਿ ਕਿਸੇ ਤਰੀਕੇ ਦੇ ਨਾਲ ਇਹਨਾਂ ਲੀਡਰਾਂ ਨੂੰ ਰੋਕਿਆ ਜਾਵੇ, ਕਿਉਂਕਿ ਇਹ ਰਸਤਾ ਰੋਕ ਰਹੇ ਨੇ।
ਜੀ।
ਤਾਂ ਖੈਰ ਇਹ ਸਵਾਲ ਰਹੇਗਾ ਰਹੇਗਾ ਕਿ 10 ਸਾਲਾਂ 'ਚ ਤੁਸੀਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਕਿਸੇ ਨਿਚੋੜ ਤੱਕ ਕਿਉਂ ਨਹੀਂ ਖੜੀਆਂ।
ਜੀ। ਮਿੰਟੂ ਜੀ, ਰਸ਼ੀਆ ਵੱਲੋਂ ਹੁਣ ਭਾਰਤ ਦੇ ਨਾਲ ਸਾਂਝ ਵਧਾਉਣ ਦੇ ਵਾਸਤੇ ਕਦਮ ਚੁੱਕੇ ਜਾ ਰਹੇ ਨੇ, ਕੀ ਅਪਡੇਟ ਹੈ ਜੀ?
ਜੀ ਬਿਲਕੁਲ, ਪੁਤਿਨ ਸਾਹਿਬ ਕਹਿੰਦੇ ਆ ਕਿ ਭਾਈ ਮੋਦੀ ਸਾਹਿਬ ਨੂੰ ਅਪੀਲ ਆ ਕਿ ਉਹ ਇੱਥੇ ਆਉਣ, ਫਿਰ ਆਪਾਂ ਯੂਕਰੇਨ ਜੰਗ ਤੇ ਵੀ ਗੱਲਬਾਤ ਕਰਾਂਗੇ। ਨਿਯੋਤਾ ਦੇ ਦਿੱਤਾ। ਵੈਸੇ ਇਹ ਦੂਸਰਾ ਮੌਕਾ, ਉਹਦਾ ਐਨੂਅਲ ਸਮਿਟ ਹੁੰਦਾ, ਤੁਹਾਨੂੰ ਪਤਾ ਹੀ ਆ ਕਿ ਇਹ ਜਾਂਦੇ ਆ ਇੱਕ ਦੂਜੇ ਦੇ ਮੁਲਕਾਂ ਦੇ ਵਿੱਚ।
ਹੂੰ
ਮੋਦੀ ਸਾਹਿਬ ਨਹੀਂ ਗਏ, 21 ਦੇ ਵਿੱਚ ਵੀ ਨਹੀਂ ਗਏ, 22 ਦੇ ਵਿੱਚ ਵੀ ਨਹੀਂ ਗਏ ਯੂਕਰੇਨ ਵਾਰ ਕਰਕੇ।
ਹੂੰ
ਤੇ ਇਸ ਵਾਰੀ G20 ਚ ਪੁਤਿਨ ਸਾਹਿਬ ਨਹੀਂ ਆਏ।
ਜੀ।
ਤੇ ਗੱਲ ਇਹ ਆ ਕਿ ਕਿਤੇ ਨਾ ਕਿਤੇ ਮੋਦੀ ਸਾਹਿਬ ਵੈਸਟਰਨ ਨੂੰ ਇਹ ਮੈਸੇਜ ਦੇ ਰਹੇ ਆ ਨਾ ਜਾ ਕੇ ਕਿ ਭਾਈ ਹਾਲ ਦੀ ਘੜੀ ਆਪਾਂ ਠੀਕ ਠਾਕ ਹੀ ਆ, ਕਿਉਂਕਿ ਤੁਹਾਡੇ ਉਧਰ ਸੈਂਕਸ਼ਨ ਵਗੈਰਾ ਚੱਲਦੇ ਆ। ਤਾਂ ਦੂਸਰੇ ਪਾਸੇ ਜੈ ਸ਼ੰਕਰ ਗਏ ਨੇ, ਤਾਂ ਇਹਦਾ ਇੱਕ ਇਹ ਮੈਸੇਜ ਹੈ ਕਿ ਅਸੀਂ ਆਪਣੇ ਜਿਹੜੇ ਪੁਰਾਣੇ ਕੂਟਨੀਤਿਕ ਰਿਸ਼ਤੇ ਉਹ ਵੀ ਨਿਭਾਈ ਜਾਂਦੇ ਆ ਨਾਲ, ਯਾਨੀ ਅਮਰੀਕਾ ਨੂੰ ਦਿਖਾਇਆ ਵੀ ਜਾ ਰਿਹਾ।
ਹੂੰ ਜੀ,
ਸੋ ਗੱਲਾਂ ਉੱਥੇ ਕਾਫੀ ਹੋ ਰਹੀਆਂ ਨੇ, ਜਿੱਦਾਂ ਮੇਕ ਇਨ ਇੰਡੀਆ ਤਹਿਤ ਕੁਝ ਹਥਿਆਰ ਬਣਾਉਣ ਦੀ ਡੀਲ ਦਾ ਜ਼ਿਕਰ ਆ ਰਿਹਾ ਖਾਸ ਤੌਰ ਤੇ, ਪਰ ਇੱਕ ਵਿਸ਼ੇਸ਼ ਡੀਲ ਦਾ ਜ਼ਿਕਰ ਜਿਹੜਾ ਆ ਰਿਹਾ ਉਹ ਹੈ ਕੱਚੇ ਤੇਲ ਬਦਲੇ ਡੀਲ ਜਿਹੜੀ ਆ ਉਹ ਰੁਪਏ ਜਾਂ ਰੂਬਲ 'ਚ ਕੀਤੀ ਜਾਵੇ, ਯਾਨੀ ਉਹਨਾਂ ਦੀ ਕਰੰਸੀ 'ਚ ਕੀਤੀ ਜਾਵੇ, ਤਾਂ ਉਹਦਾ ਵੀ ਇੱਕ ਰਸਤਾ ਬਣਦਾ ਜਾ ਪਿਆ।
ਹੂੰ
ਤੇ ਜੇ ਉਹ ਬਣਦਾ ਤਾਂ ਉਹ ਸਾਫ਼ ਆ ਕਿ 2024 ਦੇ ਮੱਦੇਨਜ਼ਰ, ਕਿਉਂਕਿ ਲਾਲ ਸਾਗਰ ਦੇ ਵਿੱਚ ਜਿਹੜੀ ਹਲਚਲ ਆ ਉਹ ਭਾਰਤ ਨੂੰ ਇੱਕ ਸੰਕੇਤ ਦੇ ਰਹੀ ਹੈ ਕਿ ਆਉਣ ਵਾਲਾ ਸਮਾਂ ਔਖਾ ਹੋ ਸਕਦਾ ਹੈ, ਤੇ ਇੱਧਰ ਚੋਣਾਂ ਨੇ, ਕਿਸੇ ਵੀ ਕੀਮਤ ਤੇ ਤੇਲ ਦੀ ਕੀਮਤ ਘਟਾਉਣੀ ਹੀ ਘਟਾਉਣੀ ਆ ਮੋਦੀ ਸਰਕਾਰ ਨੇ।
ਜੀ, ਹੂੰ
ਹੋ ਸਕਦਾ ਕਿ ਇਹ ਵੀ ਅਰੇਂਜਮੈਂਟ ਹੋਣ।
ਜੀ,
ਬਾਕੀ ਤੁਹਾਨੂੰ ਪਤਾ ਇਲੈਕਸ਼ਨਾਂ ਦੇ ਵਿੱਚ ਰਸ਼ੀਆ ਉਹ ਵੀ ਬਹੁਤ ਮਹੱਤਵਪੂਰਨ ਰਹਿ ਜਾਂਦਾ ਅੱਜ ਕੱਲ੍ਹ ਦੇ ਦੌਰ 'ਚ।
ਹੂੰ ਜੀ ਜੀ ਜੀ। ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਜੀ, ਖੁਸ਼ਨੁਮਾ ਖਬਰ, ਇਲੈਕਸ਼ਨ ਵਲੈਕਸ਼ਨ ਹੀ ਚੱਲ ਰਹੇ ਆ, ਤਾਂ ਆਪਾਂ ਗੁਆਂਢੀਆਂ ਵੱਲ ਵੀ ਗੇੜਾ ਮਾਰ ਲੈਂਦੇ ਆ।
ਹੂੰ
ਤਾਂ ਇੱਕ ਅਸ਼ਾਂਤ ਖੈਬਰ ਪਖਤੂਨਖਵਾ ਸੂਬਾ, ਤਾਂ ਉੱਥੋਂ ਇੱਕ ਖਬਰ ਆਉਂਦੀ ਹੈ ਕਿ ਹਿੰਦੂ ਭਾਈਚਾਰਾ ਜਿਹੜਾ ਕਿ ਉੱਥੇ ਘੱਟ ਗਿਣਤੀ 'ਚ ਹੈ, ਕਿ ਪੇਸ਼ੇ ਤੋਂ ਜੋ ਡਾਕਟਰ ਨੇ ਪ੍ਰਕਾਸ਼ ਜੀ ਯਾਨੀ ਲੇਡੀ ਨੇ, ਤਾਂ ਇਹ ਪਹਿਲੀ ਉਮੀਦਵਾਰ ਹੋਏਗੀ ਹਿੰਦੂ ਭਾਈਚਾਰੇ ਚੋਂ ਜੋ ਉੱਥੇ ਇਲੈਕਸ਼ਨ ਲੜਨ ਜਾ ਰਹੇ।
ਹੂੰ
ਤਾਂ ਇਹਨਾਂ ਨੇ ਨਾਮਜ਼ਦਗੀ ਜਿਹੜੀ ਹੈ ਉਹ ਆਪਣੀ ਭਰ ਦਿੱਤੀ ਹੈ। ਇਹਨਾਂ ਦੇ ਪਿਤਾ ਓਮ ਪ੍ਰਕਾਸ਼ ਜਿਹੜੇ ਆ ਉਹ ਪਾਕਿਸਤਾਨ ਪੀਪਲਸ ਪਾਰਟੀ ਵਾਸਤੇ ਬਹੁਤ ਲੰਮੇਰੇ ਸਮੇਂ ਤੋਂ ਕੰਮ ਕਰ ਰਹੇ ਆ। ਸੋ ਪੇਸ਼ੇ ਤੋਂ ਡਾਕਟਰ, ਘੱਟ ਗਿਣਤੀ ਤੋਂ, ਹਿੰਦੂ ਭਾਈਚਾਰੇ ਤੋਂ ਇਹ ਬੀਬੀ ਜਿਹੜੀ ਆ ਇਹ ਕੀ ਕਮਾਲ ਕਰਦੀ ਆ, ਦੇਖਣ ਵਾਲੀ ਗੱਲ ਹੈ।
ਹੂੰ ਹੂੰ
ਪਰ ਪਹਿਲੀ ਹਿੰਦੂ ਔਰਤ ਬਣੀ ਆ ਜੋ ਇਲੈਕਸ਼ਨ 'ਚ ਉਤਰਨ ਜਾ ਰਹੀ ਆ।
ਹੂੰ।